ਮੈਂ ਤੁਹਾਡਾ ਆਪਣਾ ਆਰਟਿਸਟ ਇਕਬਾਲ ਸਿੰਘ ਗਿੱਲ। ਬਾਈ ਜੀ, ਆਪਾਂ ਅੱਜ ਖੜੇ ਆ ਲੁਧਿਆਣੇ ਜ਼ਿਲ੍ਹੇ ਦੇ
ਸਾਹਾਵਾਣਾ।
ਸਾਹਾਬਾਣਾ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ, ਬਿਲਕੁਲ ਨਜ਼ਦੀਕ ਸਾਹਾਬਾਣਾ ਪਿੰਡ, ਤੇ ਸ਼ਹੀਦ ਲਾਲ ਸਿੰਘ ਜੀ ਸਾਹਾਬਾਣਾ, ਜਿਹੜੇ ਕਿ ਅ, ਅ, ਕਰਤਾਰ ਸਿੰਘ ਸਰਾਭਾ ਹੋਣਾਂ ਦੇ ਨਾਲ ਹੁੰਦੇ ਸੀ, ਇਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਹੋ ਗਈ ਸੀ।
ਹਾਂਜੀ, ਗਦਰ ਲਹਿਰ ਦੇ ਸਭ ਤੋਂ ਪਹਿਲੇ ਸ਼ਹੀਦ ਨੇ।
ਹਾਂ, ਗਦਰ ਲਹਿਰ ਦੇ ਵਿੱਚ ਸਭ ਤੋਂ ਪਹਿਲੇ ਸ਼ਹੀਦ ਨੇ। ਤੇ ਅੱਜ ਆਪਾਂ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਹੈ ਸਰਦਾਰ ਕਮਲਜੀਤ ਸਿੰਘ, ਆਪਾਂ ਉਹਨਾਂ ਕੋਲੇ ਆਏ ਆ ਤੇ ਬਾਬਾ ਜੀ ਦਾ ਸਟੈਚੂ ਤਿਆਰ ਕਰਨਾ, ਉਹਦੀ ਖਾਤਰ ਵਿਚਾਰ ਵਟਾਂਦਰਾ ਕਰਨਾ ਹੈ। ਤੇ ਹੁਣ ਤੁਹਾਨੂੰ ਦੋ ਚਾਰ ਸ਼ਬਦ ਇਹ ਵੀ ਕਹਿਣਗੇ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਇਹਨਾਂ ਨੇ ਦੋ ਕਿਤਾਬਾਂ ਵੀ ਲਿਖੀਆਂ, ਕਾਲੇ ਕਾਨੂੰਨ ਅਤੇ ਕਿਸਾਨੀ ਸੰਘਰਸ਼, ਦੂਸਰੀ ਕਿਤਾਬ ਆ ਅਣਛੋਹੇ ਵਰਕੇ, ਇਹਨਾਂ ਦੇ ਹੱਥ ਦੀ ਕਲਮ ਆ ਜੀ। ਇਹ ਕਿਤਾਬਾਂ ਵੀ ਤੁਹਾਨੂੰ ਮਾਰਕੀਟ ਦੇ ਵਿੱਚ ਜਿੱਥੋਂ ਵੀ ਮਿਲਦੀਆਂ ਤੇ ਤੁਸੀਂ ਇਹ ਕਿਤਾਬਾਂ ਲੈ ਕੇ ਪੜ੍ਹਿਓ, ਬਹੁਤ ਵਧੀਆ ਕਿਤਾਬਾਂ ਹੈ। ਤੇ ਆਪਾਂ ਬਾਬਾ ਜੀ ਦਾ ਇਤਿਹਾਸ ਵੀ ਅੱਡ ਪਾਵਾਂਗੇ, ਨਾਲ ਉਹਨਾਂ ਦਾ ਜਿਹੜਾ ਸਾਰਾ ਬਰੇ- ਬਿਊਰਾ ਦੇਵਾਂਗੇ। ਤੇ ਤੁਸੀਂ ਵੀ ਦੋ ਸ਼ਬਦ ਕਹੋ ਜੀ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਸਰਦਾਰ ਇਕਬਾਲ ਸਿੰਘ ਜੀ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ। ਕੀੜੀ ਦੇ ਕੰਨ ਰਹਿਣਾ ਹੈ।
ਨਹੀਂ ਨਹੀਂ ਬਾਬਾ ਜੀ।
ਮੈਂ ਤਾਂ ਇੱਕ ਕੁਝ ਵੀ ਨਹੀਂ ਆ, ਪਰ ਇੱਕ ਚੀਜ਼ ਜ਼ਰੂਰ ਹੈ, ਮੇਰਾ ਆਪਣਾ ਇੱਕ ਮਕਸਦ ਹੈ ਵੀ ਮੇਰਾ ਆਖਰੀ ਸਾਹ ਵੀ ਹੈ ਜਿਹੜਾ ਇਹਨਾਂ ਦੇਸ਼ ਭਗਤਾਂ ਦੀ ਯਾਦ ਆ ਕੇ ਇਹਨਾਂ ਦੇ ਦਿਨ ਮਨਾਉਣ, ਇਹਨਾਂ ਦੀਆਂ ਬਾਬਤ ਲਿਖਤਾਂ ਦੇ ਵਿੱਚ ਹੀ ਲੰਘੇ। ਆਖਰੀ ਸਾਹ ਤੱਕ ਮੈਂ ਇਹ ਕੰਮ ਕਰਦਾ ਰਹਾ, ਮੇਰੀ ਇਹ ਲਗਨ ਹੈ। ਮੈਂ ਪੈਂਤੀ ਲੱਖ ਰੁਪਈਆ ਇਹਨਾਂ ਦੀ ਯਾਦਾਂ ਦੇ ਵਿੱਚ ਲਾ ਚੁੱਕਿਆ। ਹੁਣ ਵੀ ਸਾਡੇ ਬੁੱਤ ਲੱਗਿਆ ਹੋਇਆ ਸੀ, ਪਰ ਉਹ ਅਸਲੀ ਸ਼ਕਲ ਦਾ ਸੀ ਨਹੀਂ, ਮੈਨੂੰ ਇਹ ਮਨਸਾ ਮੰਨਦੀ ਨਹੀਂ ਸੀ ਵੀ ਮੈਂ ਇਹਨੂੰ ਰੱਖਾਂ। ਇਸ ਵਾਸਤੇ ਮੈਂ ਸਰਦਾਰ ਇਕਬਾਲ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਡੇ ਹੋਰ ਨਵਾਂ ਬੁੱਤ ਲਾਓ। ਅਸੀਂ ਨਵਾਂ ਬੁੱਤ ਲਾਉਣ ਵੀ ਜਾ ਰਹੇ ਹਾਂ। ਇਸ ਤੋਂ ਇਲਾਵਾ ਹਰ ਸਾਲ ਪੱਚੀ ਮਾਰਚ ਨੂੰ ਬਹੁਤ ਭਾਰੀ ਦਿਨ ਮਨਾਉਂਦੇ ਹਾਂ ਅਸੀਂ। ਸਾਡਾ ਇਨਕਲਾਬੀਆਂ ਦਾ ਪਿੰਡ ਹੈ, ਮੈਂ ਵੀ ਇਨਕਲਾਬੀ ਯੋਧਿਆਂ ਦੇ ਪਿੰਡ ਦਾ ਇੱਕ ਵਸਨੀਕ ਹਾਂ ਤੇ ਮੈਂ ਇਹਨਾਂ ਦਾ ਹਮੇਸ਼ਾ ਦੇਸ਼ ਭਗਤਾਂ ਦਾ ਸਤਿਕਾਰ ਕਰਦਾ ਕਰਦਾ ਰਹਾਂਗਾ। ਪਰਮਾਤਮਾ ਜਿੰਨਾ ਕੁ ਚਿਰ ਜ਼ਿੰਦਗੀ ਬਖਸ਼ੇਗੀ, ਓਨਾ ਕੁ ਜ਼ਿੰਦਗੀ ਜ਼ਿੰਦਗੀ ਮੇਰੀ ਆਖਰੀ ਦਮ ਤੱਕ ਇਹਨਾਂ ਦੀ ਸੇਵਾ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਇੱਕ ਗੱਲ ਜਿਹੜੇ ਕਿ ਅ, ਸਰਦਾਰ ਦੇਵ ਸਰਾਭਾ ਜੀ ਹੈ, ਸਰਾਭੇ ਪਿੰਡ ਦੇ ਗਦਰੀ ਲਹਿ- ਲਹਿਰ ਨਾਲ ਜੁੜੇ ਹੋਏ ਹੈ ਬਾਬਾ ਜੀ, ਇਹਨਾਂ ਦੇ ਪਿੰਡ ਦੇ ਸਰਾਭੇ ਤੋਂ, ਉਹਨਾਂ ਨੇ ਸਾਨੂੰ ਇਹਨਾਂ ਨਾਲ ਮਿਲਾਇਆ, ਉਹਨਾਂ ਦਾ ਵੀ ਬਹੁਤ ਧੰਨਵਾਦ, ਕਿਉਂਕਿ ਉਹਨਾਂ ਨੂੰ ਵੀ ਬਹੁਤ ਸ਼ਹੀਦਾਂ ਦੇ ਨਾਲ ਜਿਹੜਾ ਪਿਆ- ਪਿਆਰ ਪ੍ਰੇਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਜਿਹੜੀ ਅਗਲੀ ਸ਼ੁਰੂਆਤ ਕਰਾਂਗੇ, ਤੁਹਾਨੂੰ ਸੰਗਤਾਂ ਨੂੰ ਜਿਹੜਾ ਨਵਾਂ ਆਪਾਂ ਸਟੈਚੂ ਬਣਾਵਾਂਗੇ, ਬੁੱਤ ਬਣਾਵਾਂਗੇ ਬਾਬਾ ਲਾਲ ਸਿੰਘ ਜੀ ਦਾ ਸਾਹਾਬਾਣਾ ਪਿੰਡ ਵਾਲਿਆਂ ਦਾ, ਉਹ ਤੁਹਾਨੂੰ ਦਿਖਾਵਾਂਗੇ ਨੈਟ ਦੇ ਉੱਤੇ। ਤੇ ਆ ਉਹਨਾਂ ਦਾ ਸਰੂਪ ਦੀ ਜਿਹੜੀ ਪਹਿਲਾਂ ਫੋਟੋ ਹੈ।